ਸਤਿ ਸ੍ਰੀ ਅਕਾਲ ਦੋਸਤੋ, ਅੱਜ ਫਿਰ ਲੈ ਕੇ ਹਾਜ਼ਰ ਹਾਂ ਮੈਂ ਕਬੱਡੀ ਫਾਈਨਲ ਰਿਜ਼ਲਟਾਂ ਦੀ ਵੀਡੀਓ। ਜੇਕਰ ਚੈਨਲ ਤੇ ਪਹਿਲੀ ਵਾਰ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ। ਹਾਂਜੀ ਮਿੱਤਰੋ, ਪਹਿਲੇ ਕੱਪ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਸ਼ੋਅ ਮੈਚ ਵਰਪਾਲ ਅੰਮ੍ਰਿਤਸਰ ਵਿੱਚ ਕਰਵਾਇਆ ਗਿਆ। ਮੇਰੇ ਮਿੱਤਰੋ, ਫਰੰਦੀਪੁਰ ਵਰਸਸ ਸੁਰ ਸਿੰਘ ਬੈਂਕਾ ਵਿਚਕਾਰ ਫਾਈਨਲ ਮੈਚ ਖੇਡਿਆ ਗਿਆ। ਇੱਥੇ ਮੇਰੇ ਮਿੱਤਰੋ ਸੁਰ ਸਿੰਘ ਬੈਂਕਾ ਫਸਟ ਰਹੀ ਤੇ ਸੈਕਿੰਡ ਫਰੰਦੀਪੁਰ ਦੀ ਟੀਮ ਰਹੀ। ਅੱਗੇ ਗੱਲ ਕਰਦੇ ਹਾਂ ਮੇਰੇ ਮਿੱਤਰੋ ਬੋਪਾ ਰਾਏ ਬਾਜ ਸਿੰਘ ਮਾਝੇ ਵਿੱਚ ਕਬੱਡੀ ਕੱਪ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਸਰਾ ਇਨਾਮ ਇਕਾਹਠ ਹਜ਼ਾਰ, ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ। ਇੱਥੇ ਫਾਈਨਲ ਮੈਚ ਮੇਰੇ ਮਿੱਤਰੋ ਤੇਜਾ ਸਿੰਘ ਵਾਲਾ ਵਰਸਸ ਸੁਰ ਸਿੰਘ ਸਤਲਾਣੀ ਸਾਹਿਬ ਵਿਚਕਾਰ ਹੋਇਆ। ਇਸ ਵਿੱਚ ਸੁਰ ਸਿੰਘ ਸਤਲਾਣੀ ਫਸਟ ਰਹੀ ਤੇ ਸੈਕਿੰਡ ਤੇਜਾ ਸਿੰਘ ਵਾਲੀ ਰਹੀ। ਤੇ ਇੱਥੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਰਾਜਾ ਪੱਧਰੀ ਪੰਦਰਾਂ ਟੱਚ ਤੇ ਪੰਜ ਜੱਫੇ ਲਾ ਕੇ ਬੈਸਟ ਬਣਿਆ। ਨਾਲ ਹੀ ਇੱਥੇ ਜੇਕਰ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਦੁੱਲਾ ਤੇ ਗੁਰਦਾਸ ਜੁਆਇੰਟ ਬੈਸਟ ਰੇਡਰ ਰਹੇ। ਰਾਜਾ ਪੱਧਰੀ ਵਾਲਾ ਕਹਿੰਦੇ ਗੇਮ ਚੇਂਜਰ ਸਿਰਾ ਕਰਾ ਗਿਆ। ਪੱਧਰੀ ਵਾਲਾ ਵੀ ਕਹਿੰਦੇ ਸਾਰੇ ਪੱਧਰ ਕਰ ਗਿਆ। ਬਾਕੀ ਪੱਧਰੀ ਵਾਲੇ ਨੂੰ ਐਵੇਂ ਨਹੀਂ ਗੇਮ ਚੇਂਜਰ ਕਹਿੰਦੇ, ਮੁੰਡੇ ਨੇ ਧੰਨ ਧੰਨ ਕਰਾਈ ਆ। ਮਾਝੇ ਵਿੱਚ ਮੁੰਡੇ ਦੀ ਤੂਤੀ ਬੋਲਦੀ ਆ। ਪੱਧਰੀ ਵਾਲੇ ਦੀ ਗੇਮ ਤੁਹਾਨੂੰ ਕਿਵੇਂ ਲੱਗਦੀ ਆ, ਕਮੈਂਟ ਜ਼ਰੂਰ ਕਰਨਾ। ਤੇ ਅੱਗੇ ਗੱਲ ਕਰਦੇ ਹਾਂ ਪਿੰਡ ਕੁੱਲਰੀਆਂ ਮਾਨਸਾ ਕਬੱਡੀ ਕੱਪ ਦੀ। ਇੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਜਾ ਇਕਤਾਲੀ ਹਜ਼ਾਰ ਸੀ। ਨਾਲ ਹੀ ਇੱਥੇ ਬੈਸਟਾਂ ਨੂੰ ਬੈਸਟਾਂ ਨੂੰ ਇੱਥੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਸੀ ਮਿੱਤਰੋ। ਤੇ ਇੱਥੇ ਫਾਈਨਲ ਮੈਚ ਬੱਛੋਆਣਾ ਤੇ ਜਲਵੇੜਾ ਵਿੱਚ ਖੇਡਿਆ ਗਿਆ। ਫਸਟ ਬੱਛੋਆਣਾ ਰਹੀ ਤੇ ਸੈਕਿੰਡ ਜਲਵੇੜਾ। ਇੱਥੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਗੋਗੋ ਰਾਏ ਧਰਾਣੇ ਵਾਲਾ, ਛੇ ਕਬੱਡੀਆਂ ਛੇ ਨੰਬਰ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਰਣਜੀਤ ਬੱਛੋਆਣਾ, ਦੋ ਟੱਚ ਇੱਕ ਜੱਫਾ, ਬੈਸਟ ਜਾਫੀ ਰਿਹਾ। ਤੇ ਅੱਗੇ ਗੱਲ ਕਰਦੇ ਹਾਂ ਪਿੰਡ ਬਾਘੇ ਵਾਲਾ ਕਬੱਡੀ ਟੂਰਨਾਮੈਂਟ ਦੀ। ਇੱਥੇ ਪਹਿਲਾ ਇਨਾਮ ਇਕਿਆਸੀ ਹਜ਼ਾਰ ਤੇ ਦੂਸਰਾ ਇਨਾਮ ਇਕਾਹਠ ਹਜ਼ਾਰ ਰੁਪਏ ਸੀ ਮੇਰੇ ਮਿੱਤਰੋ। ਤੇ ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਸੀ। ਇੱਥੇ ਫਾਈਨਲ ਮੈਚ ਭੂਲਣ ਵਰਸਸ ਕਾਂਗਾ ਵਿਚਕਾਰ ਖੇਡਿਆ ਗਿਆ। ਫਸਟ ਭੂਲਣ ਦੀ ਟੀਮ ਰਹੀ ਤੇ ਸੈਕਿੰਡ ਕਾਂਗਾ। ਤੇ ਇੱਥੇ ਜੇਕਰ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਵੰਸ਼ ਅੱਠ ਕਬੱਡੀਆਂ ਅੱਠ ਨੰਬਰ ਲੈ ਕੇ ਬੈਸਟ ਰਿਹਾ। ਜੇ ਬੈਸਟ ਜਾਫੀ ਦੀ ਗੱਲ ਕਰੀ ਤਾਂ ਰਾਜੂ ਭਾਊ ਘਾਂਗੇ ਵਾਲਾ ਟਾ ਚਾਰ ਟੱਚ ਤੇ ਦੋ ਜੱਫੇ ਲਾ ਕੇ ਬੈਸਟ ਰਿਹਾ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।
ਦੀ ਵੱਡੀ ਸਪੋਰਟ ਹੈ। ਅੱਜ ਕਦੇ ਟੀਮ।